ਹਾਂਜੀ ਸਰ, ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਬਹੁਤ ਕੁਝ, ਬਹੁਤ ਜ਼ਿਆਦਾ ਕੁਝ ਸਿੱਖਣ ਨੂੰ ਮਿਲਿਆ। ਪਰ ਸਾਨੂੰ ਇਹਦੇ ਵਿੱਚ ਜੋ ਕਮੀ ਮਹਿਸੂਸ ਹੁੰਦੀ ਹੈ ਸਭ ਤੋਂ ਵੱਧ ਹੈ ਕਿ ਸਾਨੂੰ ਜੀ ਟ੍ਰੇਨਿੰਗ ਦੀ ਪੰਚ ਸਰਪੰਚਾਂ ਨੂੰ ਬਹੁਤ ਜ਼ਰੂਰਤ ਹੁੰਦੀ ਹੈ, ਨੰਬਰ 1। ਨੰਬਰ 2 ਤੇ ਗ੍ਰਾਮ ਸਭਾਵਾਂ ਇੰਪਲੀਮੈਂਟ ਹੋਣੀਆਂ ਚਾਹੀਦੀਆਂ ਬਹੁਤ ਜ਼ਿਆਦਾ ਹੱਦ ਤੱਕ, ਕਿਉਂਕਿ ਰੌਲਾ ਇਹੀ ਪੈਂਦਾ ਜਦੋਂ ਸਾਡਾ ਕੋਰਮ ਪੂਰਾ ਹੈ ਜਾਂ ਕੋਰਮ ਨਹੀਂ ਪੂਰਾ ਹੁੰਦਾ। ਉਹਦਾ ਕਾਰਨ ਕੀ ਹੈ? ਤਾਂ ਪੰਚ ਕਹਿੰਦੇ ਆ ਕਿ ਸਾਨੂੰ ਪੁੱਛਿਆ ਨਹੀਂ ਜਾਂਦਾ। ਜਿਹੜੀ ਵਾਰਡ ਦਾ ਪੰਚ ਹੈ ਉਹੀ ਵਾਰਡ ਦਾ ਪੰਚ ਕੰਮ ਕਰਾਵੇ। ਤੇ ਸੈਕੰਡ, ਸਾਨੂੰ ਜੋ ਕਮੇਟੀਆਂ ਬਣਦੀਆਂ ਹੈ ਪੰਜਾਬ ਪੰਚਾਇਤੀ ਰਾਜ ਐਕਟ 1994 ਦੇ ਮੁਤਾਬਕ, ਪਿੰਡ ਦੇ ਲੋਕਾਂ ਨੂੰ ਕਮੇਟੀਆਂ ਦੇ ਵਿੱਚ ਲੈਣਾ ਚਾਹੀਦਾ। ਪਿੰਡ ਦੇ ਲੋਕਾਂ ਦੀ ਜਦੋਂ ਸ਼ਮੂਲੀਅਤ ਹੋਊਗੀ, ਉਹ ਪਿੰਡ ਨਾਲ ਜੁੜਨਗੇ। ਉਹ ਜਦੋਂ ਜੁੜਨਗੇ, ਪਿੰਡ ਦੇ ਕੰਮ ਕਰਨਗੇ, ਤਾਂ ਜੋ ਇੱਕ ਪੰਚਾਇਤ ਦੇ ਪਬਲਿਕ ਦੇ ਵਿੱਚ ਗੈਪ ਹੈ, ਉਹ ਗੈਪ ਫਿਲ ਹੋ ਸਕਦਾ ਜੀ ਉਹ। ਕਿਉਂਕਿ ਅੱਜ ਹੋ ਕੀ ਰਿਹਾ, ਰਾਜਨੀਤਿਕ ਲੀਡਰਾਂ ਤੋਂ, ਪੰਚਾਇਤਾਂ ਤੋਂ ਜ਼ਿਆਦਾਤਰ ਵਿਸ਼ਵਾਸ ਉੱਠਦਾ ਜਾਂਦਾ। ਉਹਦਾ ਕਾਰਨ ਸਿਰਫ ਇਹੀ ਹੈ ਕਿ ਉਹਨਾਂ ਦਾ ਕਮਿਊਨੀਕੇਸ਼ਨ, ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਹੈ। ਜਦੋਂ ਗ੍ਰਾਮ ਸਭਾ ਹੋਊਗੀ, ਸਾਰੇ ਪਿੰਡ ਦਾ ਇਕੱਠ ਹੋਊਗਾ, ਸਾਰੇ ਪਿੰਡ ਨੂੰ ਪੁੱਛ ਕੇ ਕੰਮ ਕੀਤਾ ਜਾਊਗਾ, ਤੇ ਜਿਹੜੀ ਵਾਰਡ ਦਾ ਪੰਚ ਹੈ ਉਹੀ ਵਾਰਡ ਦਾ ਪੰਚ ਕਰਾਵੇ, ਤਾਂ ਮੈਨੂੰ ਲੱਗਦਾ ਨਹੀਂ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਉਹ ਪ੍ਰੋਬਲਮਸ ਨਹੀਂ ਆਉਣਗੀਆਂ। ਦੂਜੀ ਗੱਲ ਹੈ ਸਰ, ਪੰਚਾਇਤਾਂ ਕੋਲੇ ਆਮਦਨ ਦੇ ਸਾਧਨਾਂ ਦੀ ਘਾਟ। ਕਿਉਂਕਿ ਜਦੋਂ ਪਬਲਿਕ ਬੋਲਦੀ ਹੈ, ਅਸੀਂ ਵੀ, ਤੁਸੀਂ ਵੀ ਦੇਖਦੇ ਹੋ ਮੀਡੀਆ ਤੇ ਹੋ, ਜਦੋਂ ਪਬਲਿਕ ਬੋਲਦੀ ਹੈ, ਇਨ ਦਾ ਸੈਂਸ ਇੱਕ ਜਾਗ੍ਰਿਤੀ ਹੈ ਦੇਸ਼ ਵਿੱਚ, ਸਾਡੇ ਦੇਸ਼ 'ਚ ਜਾਗ੍ਰਿਤੀ ਜ਼ਰੂਰ ਹੈ ਕਿ ਸਾਡਾ ਦੇਸ਼ ਤਰੱਕੀ ਕਰੇ, ਸਾਡਾ ਪਿੰਡ ਤਰੱਕੀ ਕਰੇ, ਪਰ ਕਮੀ ਸਿਰਫ ਕਮਿਊਨੀਕੇਸ਼ਨ ਗੈਪ ਹੀ ਹੈ। ਜੇਕਰ ਸਾਡੇ ਕੋਲੇ ਆਮਦਨ ਦੇ ਸਾਧਨ ਵਧੀਆ ਹੋਣਗੇ, ਸਰਕਾਰਾਂ ਵੱਲੋਂ ਵਧੀਆ, ਮੈਂ ਤਾਂ ਕਹਿੰਦਾ 20-20, 25-25 ਲੱਖ ਸਾਨੂੰ ਤਕਰੀਬਨ ਹਰ ਸਾਲ ਮਿਲਦਾ ਰਹੇ, ਜਿਵੇਂ ਇੱਕ ਐਮਪੀ ਨੂੰ 5 ਕਰੋੜ ਮਿਲਦਾ, ਐਵੇਂ ਐਮਐਲਏ ਨੂੰ ਫੰਡ ਮਿਲਦਾ ਰਹੇ ਤੇ ਪੰਚਾਇਤ ਨੂੰ 20-25 ਲੱਖ ਰੁਪਇਆ ਮਿਲਦਾ ਰਹੇ ਸਾਲ ਦਾ, ਤਾਂ ਅਸੀਂ ਬਹੁਤ ਜ਼ਿਆਦਾ ਅੱਗੇ ਵਧ ਸਕਦੇ ਹਾਂ।
ਸਾਡੇ ਹਰਮਿੰਦਰ, ਐਮਐਲਏ ਨੂੰ ਕੋਈ ਫੰਡ ਨਹੀਂ ਮਿਲਦਾ, ਪੰਜਾਬ 'ਚ ਕੋਈ ਫੰਡ ਨਹੀਂ ਮਿਲਦਾ।
ਕਿਉਂਕਿ ਸਾਡੇ ਕੋਲ ਹਾਂ ਬਿਲਕੁਲ ਸਰ, ਮੈਂ ਇਹੀ ਕਹਿਣਾ ਚਾਹੁੰਦਾ, ਜਿਵੇਂ ਪੰਚਾਇਤਾਂ ਹੈ, ਪੰਚਾਇਤਾਂ ਨੂੰ ਵੀ ਇੱਕ ਲਾਗੂ ਕਰ ਦੇਣਾ ਚਾਹੀਦਾ, ਕਿਉਂਕਿ ਹਰ ਪਿੰਡ ਤਰੱਕੀ ਚਾਹੁੰਦਾ, ਉਵੇਂ ਹੀ ਐਮਐਲਏ ਸਾਹਿਬ ਨੂੰ, ਐਮਪੀ ਸਾਹਿਬ ਨੂੰ ਜਿਵੇਂ ਮਿਲਦਾ, ਇਹਨਾਂ ਨੂੰ ਵੀ ਸਪੈਸ਼ਲ ਕੋਟਾ ਮਿਲੇ ਤਾਂ ਕਿ ਆਪਣੇ ਹਲਕੇ ਦੇ ਵਿੱਚ ਜੋ ਪਿੰਡ ਜ਼ਿਆਦਾ ਪਿੱਛੇ ਰਹਿ ਗਏ ਉਹਨਾਂ ਨੂੰ ਵੀ ਬਰਾਬਰ ਲੈ ਕੇ ਆਵੇ। ਕਿਉਂਕਿ ਪੰਜਾਬ ਹੈ ਜੀ ਜੋ ਇੱਕ ਪਿੰਡਾਂ ਦਾ ਦੇਸ਼ ਹੀ ਮੰਨ ਲਓ, ਸਟੇਟ ਹੈ, ਤੇ ਇੱਥੇ ਸਾਡੀ ਪਿੰਡਾਂ 'ਚ ਰੂਹ ਵਸਦੀ ਹੈ ਤੇ ਪਿੰਡਾਂ ਨੂੰ ਸੋਹਣਾ ਬਣਾਉਣਾ ਹੀ ਪੰਜਾਬ ਹੈ।